ਵੱਡੀ ਖਬਰ ਆ ਰਹੀ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ। ਬਿਕਰਮ ਸਿੰਘ ਮਜੀਠੀਆ ਤੋਂ SIT ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ ਤੇ ਹੁਣ ਇਹ ਪੁੱਛਗਿੱਛ ਫਿਲਹਾਲ ਖਤਮ ਹੋ ਗਈ ਹੈ। nabha jail ਤੋਂ ਬਾਹਰ ਨਿਕਲ ਚੁੱਕੀ ਹੈ SIT। ਵਿਸ਼ੇਸ਼ ਜਾਂਚ ਟੀਮ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਗਈ ਹੈ। nabha jail ਦੇ ਅੰਦਰ ਜਾ ਕੇ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਗਈ ਹੈ। ਕਰੀਬ 2.5 ਘੰਟੇ ਤੱਕ ਸਵਾਲ ਜਵਾਬ ਹੋਏ ਨੇ। SIT ਮੁਖੀ ਪਟਿਆਲਾ ਦੇ SSP ਵਰੁਣ ਸ਼ਰਮਾ ਤੇ SP ਗੁਰਬੰਸ ਬੈਂਸ ਦੇ ਵੱਲੋਂ ਇਹ ਪੁੱਛਗਿੱਛ ਕੀਤੀ ਗਈ ਹੈ। ਲੈਂਡ ਮਿਸਿੰਗ ਰਿਕਾਰਡ ਨੂੰ ਲੈ ਕੇ ਜਾਣਕਾਰੀ ਮੰਗੀ ਗਈ ਹੈ। ਵੱਡੀ ਖਬਰ ਹੈ, Bikram Majithia ਇਸ ਵੇਲੇ nabha jail ਦੇ ਵਿੱਚ ਬੰਦ ਨੇ। ਆਮਦਨ ਤੋਂ ਵੱਧ ਜਾਇਦਾਦ ਦਾ ਇਹ ਮਾਮਲਾ, ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨਾਂ ਦੀ ਜ਼ਮਾਨਤ ਪਟੀਸ਼ਨ ਵੀ ਮੋਹਾਲੀ ਕੋਰਟ ਦੇ ਵੱਲੋਂ ਖਾਰਜ ਕਰ ਦਿੱਤੀ ਗਈ ਸੀ ਤੇ ਮੁੜ ਤੋਂ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਨਾਭਾ ਤੋਂ ਮੇਰੇ ਸਹਿਯੋਗੀ ਭੁਪਿੰਦਰ ਸਿੰਘ ਹੋਰ ਜ਼ਿਆਦਾ ਜਾਣਕਾਰੀ ਨਾਲ ਮੌਜੂਦ ਨੇ। ਭੁਪਿੰਦਰ, ਕੀ ਕੁਝ ਅਪਡੇਟ, ਕਿੰਨਾ ਸਮਾਂ SIT ਅੰਦਰ ਰਹੀ, ਕੀ ਕੁਝ ਸਵਾਲ ਜਵਾਬ ਹੋਏ, ਕੀ ਕੁਝ ਜਾਣਕਾਰੀ ਮਿਲ ਰਹੀ ਹੈ?
ਜੀ ਰਾਣਾ ਜੀ, 2 ਘੰਟੇ ਤੋਂ ਵੱਧ ਦਾ ਸਮਾਂ ਜਿਹੜਾ ਹੈਗਾ SSP ਵਰੁਣ ਸ਼ਰਮਾ ਦੀ ਅਗਵਾਈ ਵਿੱਚ ਜੋ Bikram Majithia ਨਾਲ ਪੁੱਛਗਿੱਛ ਕੀਤੀ ਆ, ਤੇ ਜਦੋਂ ਉਹਨਾਂ ਵੱਲੋਂ ਪਹਿਲਾਂ ਕਿਹਾ ਗਿਆ ਸੀ ਆ ਕੇ ਇਸ ਸੰਬੰਧੀ ਅਸੀਂ ਪ੍ਰੈਸ ਵਾਰਤਾਲਾਪ ਕਰਾਂਗੇ, ਪਰ ਜਦੋਂ ਮੌਕੇ ਤੇ ਨਿਕਲੇ ਉਹਨਾਂ ਨੇ ਇਸ਼ਾਰਾ ਵੀ ਕੀਤਾ ਅੱਗੇ ਜਾ ਕੇ ਰੁਕਦੇ ਹਾਂ, ਪਰ ਬਿਨਾਂ ਪ੍ਰੈਸ ਕਰਕੇ ਹੀ ਉਹ ਬਿਲਕੁਲ ਚੱਲਦੇ ਬਣੇ।
ਜੀ
ਅਤੇ ਜਦੋਂ ਕਿ ਮੇਨ ਗੱਲ ਇਹ ਹੈ ਜੋ ਮਿਸਿੰਗ ਲੈਂਡ ਆ ਉਸ ਨੂੰ ਲੈ ਕੇ ਜਿਹੜਾ ਹੈਗਾ ਕਰੀਬ 2 ਘੰਟੇ ਤੋਂ ਉੱਪਰ ਦੀ ਪੁੱਛਗਿੱਛ ਕੀਤੀ, ਪਰ ਪੁੱਛਗਿੱਛ ਕੀ ਹੋਈ ਹੈ ਜਦੋਂ ਕਿ ਜਦੋਂ ਪ੍ਰੈਸ ਨਾਲ ਗੱਲਬਾਤ ਕਰਨੀ ਸੀ ਉਹ ਪ੍ਰੈਸ ਨਾਲ ਗੱਲਬਾਤ ਬਿਨਾਂ ਹੀ ਕਰਦੇ ਚੱਲਦੇ ਬਣੇ।
ਕੋਈ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲ ਰਹੀ ਹੋਵੇ, ਕੀ ਕੁਝ ਸਵਾਲ ਜਵਾਬ ਹੋਏ, ਕੀ ਕੁਝ ਪੁੱਛਿਆ ਗਿਆ, ਕਿਸ ਤਰ੍ਹਾਂ ਦਾ Bikram Majithia ਦਾ ਰਵੱਈਆ ਰਿਹਾ ਇਸ ਪੁੱਛਗਿੱਛ ਦੇ ਦੌਰਾਨ, ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ, ਨਹੀਂ ਦਿੱਤੀਆਂ ਗਈਆਂ, ਕੀ ਕੁਝ ਪਤਾ ਲੱਗ ਸਕਿਆ?
ਜੀ ਨਹੀਂ, ਇਸ ਸੰਬੰਧੀ ਅਜੇ ਕੋਈ ਵੀ ਜਾਣਕਾਰੀ ਅਜੇ ਬਾਹਰ ਨਹੀਂ ਆਈ ਹੈਗੀ, ਕਿਉਂਕਿ SSP ਖੁਦ ਜੋ ਮੁਖੀ ਨੇ ਇਹਨਾਂ ਨੇ ਹੀ ਜਾਣਕਾਰੀ ਦੇਣੀ ਸੀ ਅਤੇ ਕੁਝ ਟਾਈਮ ਬਾਅਦ ਇਹ ਵੀ ਸਾਫ਼ ਹੋਏਗਾ ਵੀ ਉਹਨਾਂ ਨੇ ਜੋ ਪੁੱਛਗਿੱਛ ਦੌਰਾਨ ਉਹਨਾਂ ਨੇ ਕੋਆਪਰੇਟ ਕੀਤਾ ਕਿ ਨਹੀਂ ਤੇ ਕੀ ਕੀ ਉਹਨਾਂ ਨੇ ਦੱਸੀ ਆਪਦੀ ਜਗ੍ਹਾ ਕਿੱਥੇ ਆ ਜੋ ਲੈਂਡ ਮਿਸਿੰਗ ਦਾ ਜੋ ਪਹਿਲੀ ਮਾਮਲਾ ਦਰਜ ਆ।
ਜੀ ਜੀ ਜੀ
ਇਸ ਸੰਬੰਧੀ ਜਿਹੜਾ ਹੈਗਾ ਜਾਣਕਾਰੀ ਤਾਂ ਆਉਣ ਵਾਲੇ ਸਮੇਂ 'ਚ ਮਿਲ ਜਾਏਗੀ, ਪਰ ਹੁਣ ਬਿਲਕੁਲ ਉਹਨਾਂ ਨੇ ਪ੍ਰੈਸ ਵਾਰਤਾਲਾਪ ਕਰਨ ਤੋਂ ਇਨਕਾਰ ਕਰ ਦਿੱਤਾ।
ਠੀਕ ਹੈ,
ਜੀ।
ਠੀਕ ਹੈ ਭੁਪਿੰਦਰ, ਬਹੁਤ ਸ਼ੁਕਰੀਆ। ਭੁਪਿੰਦਰ ਮੇਰੇ ਸਹਿਯੋਗੀ ਨਾਭਾ ਤੋਂ ਜੁੜੇ ਸੀ। ਦੱਸ ਦਈਏ ਕਿ Bikram Majithia nabha jail ਦੇ ਵਿੱਚ ਬੰਦ ਨੇ ਤੇ SIT ਅੱਜ Bikram Majithia ਤੋਂ ਪੁੱਛਗਿੱਛ ਕਰਨ ਲਈ nabha jail ਪਹੁੰਚੀ ਸੀ। nabha jail ਤੋਂ ਬਾਹਰ ਆ ਚੁੱਕੀ ਹੈ ਇਸ ਵੇਲੇ SIT, ਪੁੱਛਗਿੱਛ ਹੋ ਚੁੱਕੀ ਹੈ। ਕਰੀਬ 2.5 ਘੰਟੇ SIT ਅੰਦਰ ਰਹੀ ਹੈ। ਵਿਸ਼ੇਸ਼ ਜਾਂਚ ਟੀਮ SIT ਦੇ ਮੁਖੀ ਪਟਿਆਲਾ ਦੇ SSP ਵਰੁਣ ਸ਼ਰਮਾ ਤੇ ਨਾਲ ਹੀ SPD ਗੁਰਬੰਸ ਬੈਂਸ ਵੀ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ Bikram Majithia ਦੇ ਕੋਲੋਂ। ਹਾਲਾਂਕਿ ਦੱਸਿਆ ਇਹ ਜਾ ਰਿਹਾ ਹੈ ਕਿ ਲੈਂਡ ਮਿਸਿੰਗ ਰਿਕਾਰਡ ਨੂੰ ਲੈ ਕੇ Bikram Majithia ਤੋਂ ਜਾਣਕਾਰੀ ਮੰਗੀ ਗਈ ਹੈ। ਇਸ ਤੋਂ ਪਹਿਲਾਂ Bikram Majithia ਕਰੀਬ 11 ਦਿਨ ਵਿਜੀਲੈਂਸ ਦੇ ਰਿਮਾਂਡ ਤੇ ਰਹੇ। ਉਸ ਦੌਰਾਨ ਵੀ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਮਸ਼ੋਬਰਾ ਉਹਨਾਂ ਨੂੰ ਲਿਜਾਇਆ ਗਿਆ, ਇਸ ਦੇ ਨਾਲ ਹੀ ਉਹਨਾਂ ਨੂੰ ਮਜੀਠਾ ਦੇ ਵਿੱਚ ਵੀ ਲਿਜਾਇਆ ਗਿਆ। Bikram Majithia ਨੂੰ 25 ਜੂਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ, ਤੇ ਹੁਣ ਉਹ nabha jail ਦੇ ਵਿੱਚ ਬੰਦ ਨੇ ਤੇ ਅੱਜ Bikram Majithia ਤੋਂ ਮੁੜ SIT ਨੇ ਪੁੱਛਗਿੱਛ ਕੀਤੀ ਹੈ। ਤੇ ਉਧਰ ਦਿੱਲੀ ਦੇ ਵਿੱਚ ਪੰਜਾਬ ਕਾਂਗਰਸ ਦੀ ਇੱਕ ਹਾਈ ਲੈਵਲ ਮੀਟਿੰਗ ਹੋਈ ਹੈ। ਕਾਂਗਰਸ ਹਾਈ ਕਮਾਨ ਦੇ ਨਾਲ ਇਹ ਬੈਠਕ ਹੋਈ ਹੈ, ਜਿਸ ਦੇ ਵਿੱਚ ਰਾਹੁਲ ਗਾਂਧੀ, ਮਲਿਕਾਰਜੁਨ ਖੜਗੇ ਦੇ ਨਾਲ ਪੰਜਾਬ ਕਾਂਗਰਸ ਦੇ ਲੀਡਰਾਂ ਨੇ ਮੰਥਨ ਕੀਤਾ ਹੈ। ਵੱਡੀ ਖਬਰ ਹੈ ਕਿਉਂਕਿ ਪੰਜਾਬ ਕਾਂਗਰਸ ਦੀ ਅੱਜ ਇੱਕ ਹਾਈ ਲੈਵਲ ਮੀਟਿੰਗ ਦਿੱਲੀ ਦੇ ਵਿੱਚ ਪਾਰਟੀ ਹਾਈ ਕਮਾਨ ਨਾਲ ਹੋਈ ਹੈ। ਰਾਹੁਲ ਗਾਂਧੀ ਮੌਜੂਦ ਰਹੇ ਨੇ, ਮਲਿਕਾਰਜੁਨ ਖੜਗੇ ਮੌਜੂਦ ਰਹੇ ਨੇ ਤੇ ਪੰਜਾਬ ਕਾਂਗਰਸ ਦੇ ਵੱਡੇ ਲੀਡਰ ਮੌਜੂਦ ਰਹੇ ਨੇ। ਮੀਟਿੰਗ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਹੈ ਕਿ ਜਲਦੀ ਹੀ ਪੂਰੇ ਸੂਬੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਜਾਣਗੇ। ਜ਼ਿਲ੍ਹਾ ਪ੍ਰਧਾਨਾਂ ਦੀ ਨਿਯੁਕਤੀ ਦੇ ਵਿੱਚ ਕੋਈ ਭੇਦਭਾਵ ਨਹੀਂ ਹੋਏਗਾ ਤੇ ਸ਼ਾਮ 5 ਵਜੇ ਹੁਣ ਮੁੜ ਤੋਂ ਮੀਟਿੰਗ ਹੋਣੀ ਹੈ। ਦਿੱਲੀ ਦੇ ਵਿੱਚ ਨੇ ਕਾਂਗਰਸ ਦੇ ਵੱਡੇ ਆਗੂ ਰਾਜਾ ਵੜਿੰਗ ਸਮੇਤ ਅਤੇ ਪਾਰਟੀ ਹਾਈ ਕਮਾਨ ਦੇ ਨਾਲ ਮੀਟਿੰਗ ਹੋਈ ਹੈ। ਸੰਗਠਨ ਨੂੰ ਲੈ ਕੇ, ਜਥੇਬੰਦਕ ਢਾਂਚੇ ਨੂੰ ਲੈ ਕੇ, 2027 ਦੀਆਂ ਤਿਆਰੀਆਂ ਨੂੰ ਲੈ ਕੇ, ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਹੁਣ ਤੋਂ ਹੀ ਕਾਂਗਰਸ ਪਾਰਟੀ ਦੇ ਵੱਲੋਂ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਨਿਯੁਕਤੀ ਕੀਤੀ ਜਾਣੀ ਹੈ। ਰਾਜਾ ਵੜਿੰਗ ਨੇ ਕਿਹਾ ਕਿ ਜ਼ਿਲ੍ਹਾ ਪ੍ਰਧਾਨਾਂ ਦੀ ਨਿਯੁਕਤੀ 'ਚ ਕੋਈ ਵੀ ਭੇਦਭਾਵ ਨਹੀਂ ਹੋਏਗਾ ਤੇ ਹੁਣ ਸ਼ਾਮ 5 ਵਜੇ ਦੁਬਾਰਾ ਤੋਂ ਮੀਟਿੰਗ ਸ਼ੁਰੂ ਹੋਏਗੀ।
देखो भाई, हाँ देखो भाई, बहुत मजबूती के साथ राहुल गांधी जी अपनी यात्रा छोड़ के यहाँ पर आए हैं। ये अभियान बहुत गंभीर अभियान है, अच्छा अभियान है। इससे कांग्रेस पार्टी मजबूत होगी, आम लोगों को मौका मिलेगा, मजबूत लोगों को मौका मिलेगा और आने वाले दिनों में जिला अध्यक्षों की अहमियत बढ़ेगी। बड़े बड़े लोग जो मंत्री रहे हैं, केंद्रीय मंत्री रहे हैं, वो लोग जिला अध्यक्ष बनने को उतावले हैं।
सर, क्राइटेरिया क्या रहेगा इसमें? कोई पक्षपात तो नहीं, कोई फेवरिज्म तो नहीं?
बोला गया है, इसीलिए ऑब्जर्वर लगाया है। कोई पक्षपात करेगा तो उसका भी मेजरमेंट राहुल गांधी और स्वयं खड़गे साहब करेंगे। पक्षपात जो करेगा वो खुद नुकसान हो जाएगा उसका।
इसके अलावा तरन तारन के जो उपचुनाव होने वाले हैं उसको लेकर बातचीत हुई कुछ?
कोई बातचीत उनके साथ आज शाम को मीटिंग है, शाम को मीटिंग करने वक्त हम बातचीत करेंगे।
ਤੇ ਉਧਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਡਾਕਟਰ ਕਰਮਜੀਤ ਸਿੰਘ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਹੈ। ਡਾਕਟਰ ਕਰਮਜੀਤ ਸਿੰਘ ਨੂੰ ਤਲਬ ਕੀਤਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ। ਦਰਅਸਲ RSS ਦੇ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਇਹ ਪੂਰਾ ਮਾਮਲਾ ਸੀ। ਇੱਕ ਵੀਡੀਓ ਸਾਹਮਣੇ ਆਈ ਸੀ ਕਰਮਜੀਤ ਸਿੰਘ ਦੀ, ਵਾਈਸ ਚਾਂਸਲਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਜਿਸ ਤੇ ਸਿੱਖ ਜਥੇਬੰਦੀਆਂ ਨੇ ਇਤਰਾਜ਼ ਜਤਾਇਆ ਸੀ ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ ਤੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਉਹਨਾਂ ਦੇ ਵੱਲੋਂ ਇੱਕ ਲਿਖਤੀ ਸਪਸ਼ਟੀਕਰਨ ਸੌਂਪ ਦਿੱਤਾ ਗਿਆ ਹੈ। RSS ਦੇ ਸਮਾਗਮ 'ਚ ਸ਼ਾਮਲ ਹੋਣ ਤੇ ਜਥੇਦਾਰ ਸਾਹਿਬ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਤੇ 15 ਦਿਨਾਂ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਸੀ, ਜਿਸ ਤੋਂ ਬਾਅਦ ਹੁਣ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਡਾਕਟਰ ਕਰਮਜੀਤ ਸਿੰਘ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਸਕੱਤਰੇਤ ਦੇ ਵਿੱਚ ਆਪਣਾ ਲਿਖਤੀ ਸਪਸ਼ਟੀਕਰਨ ਦਿੱਤਾ, ਜਿਸ ਤੇ ਜਥੇਦਾਰ ਸਾਹਿਬ ਨੇ ਕਿਹਾ ਕਿ ਆਉਣ ਵਾਲੀ ਮੀਟਿੰਗ ਦੇ ਵਿੱਚ ਇਸ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਹਾਲਾਂਕਿ ਦੇਖਣਾ ਹੋਵੇਗਾ ਕਿ ਕੀ ਵਾਈਸ ਚਾਂਸਲਰ ਕਰਮਜੀਤ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਏ, ਕੋਈ ਧਾਰਮਿਕ ਸਜ਼ਾ ਲਾਈ ਜਾਂਦੀ ਹੈ। ਇਹ ਪੰਜ ਸਿੰਘ ਸਾਹਿਬਾਨ ਦੀ ਜਦੋਂ ਮੀਟਿੰਗ ਹੋਏਗੀ, ਇਕੱਤਰਤਾ ਹੋਏਗੀ, ਉਸ ਤੋਂ ਬਾਅਦ ਹੀ ਫੈਸਲਾ ਲਿਆ ਜਾ ਸਕਦਾ ਹੈ। ਪਰ ਅੱਜ Karamjit Singh vice chancellor Guru Nanak Dev university ਦੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ।
ਦੀਵਾਨ ਦਾ ਜਿਹੜਾ ਸਕੂਲ ਆ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੁਤਲੀਘਰ ਬ੍ਰਾਂਚ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਗਏ ਸੀ ਤੇ ਉੱਥੇ ਅੰਮ੍ਰਿਤ ਸੰਚਾਰ ਹੋਇਆ ਔਰ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਤੇ ਕੁਛ ਮੈਂਬਰਾਂ ਨੇ ਜਿਹੜਾ ਅੰਮ੍ਰਿਤ ਸੰਚਾਰ ਕੀਤਾ। ਬਾਕੀ ਜੋ ਆਦੇਸ਼ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ, ਉਹ ਇਹੀ ਆ ਕਿ ਜਿਹੜੇ ਮੈਂਬਰ ਆ ਉਹ ਅੰਮ੍ਰਿਤ ਛਕਣ। ਕੁਛ ਇੱਕ ਨੇ ਛਕ ਲਏ ਆ, ਕੁਛ ਇੱਕ ਜਿਹੜੇ ਅਜੇ ਰਹਿੰਦੇ ਹੋਣਗੇ, ਉਹ 1 ਤਰੀਕ ਤੱਕ ਦਾ ਸਮਾਂ ਉਹ ਛਕਣਗੇ। ਤੋ ਮੈਨੂੰ ਇਹ ਚੰਗਾ ਲੱਗਾ ਵੀ ਉਹਨਾਂ ਨੇ ਉੱਥੇ ਅੰਮ੍ਰਿਤ ਸੰਚਾਰ ਕਰਵਾਇਆ ਤੇ ਅੰਮ੍ਰਿਤ ਛਕਣ ਦੇ ਲਈ ਕਾਫੀ ਪ੍ਰਾਣੀ ਉੱਥੇ ਪਹੁੰਚੇ, ਕਿਉਂਕਿ ਗੁਰੂ ਦਾ ਹੁਕਮ ਆ, ਪ੍ਰਥਮ ਰਹਿਤ ਜਹ ਜਾਨ ਖੰਡੇ ਕੀ ਪਾਹੁਲ ਛਕੇ। ਤੇ ਚੀਫ ਖਾਲਸਾ ਦੀਵਾਨ ਤੇ ਵੈਸੇ ਵੀ ਸਿੱਖ ਕੌਮ ਦੇ ਪ੍ਰਚਾਰ ਪ੍ਰਸਾਰ ਦੀ ਹੋਂਦ ਦੇ ਵਿੱਚ ਆਈ ਸੰਸਥਾ ਵਾ, ਕਿਉਂਕਿ ਸਾਡੇ ਲਈ ਗੁਰੂ ਦਾ ਹੁਕਮ ਆ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਹਮੇਸ਼ਾ ਨਤਮਸਤਕ ਰਹਿਣਾ ਤੇ ਖੰਡੇ ਬਾਟੇ ਦੀ ਪੌਲ ਛਕ ਕੇ, ਅੰਮ੍ਰਿਤ ਛਕ ਕੇ ਅਸੀਂ ਗੁਰੂ ਪੰਥ ਦੇ ਹਿੱਸਾ ਵੀ ਬਣਨਾ। ਤੇ ਉਹਦੇ ਲਈ ਉਹ ਵੈਸੇ ਹਰ ਸਿੱਖ ਲਈ ਜ਼ਰੂਰੀ ਆ ਤੇ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਤੇ ਹਰ ਮੈਂਬਰ ਦੀ ਵੀ ਜ਼ਰੂਰੀ ਆ। ਤੋ ਤਾਂ ਕਰਕੇ ਉੱਥੇ ਜਿਹੜਾ ਹੈਗਾ ਵੀ ਕੁਛ ਇੱਕ ਨੇ ਛਕਿਆ, ਜਿਹੜੇ ਰਹਿੰਦੇ ਆ, ਬਾਕੀ ਆਪਾਂ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਪੁੱਛਦੇ।